ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਕਰ ਕੇ ਗੋਲੇ। ਵਾਹਿਗੁਰੂ ਜੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਹੀ, ਤਾਂ ਪਉ ਕੇਹਾ ਕਾੜਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਓ ਆਪਾਂ ਰੋਜ਼ਾਨਾ ਸ਼ਾਮ ਨੂੰ ਗੁਰਦੁਆਰਾ Mastuana sahib ਯੂਬਾ ਸਿਟੀ ਵਿਖੇ, ਜੋ ਕਿ ਯੂ ਐਸ ਏ ਦੇ ਵਿੱਚ ਹੈ, ਸ਼ਾਮ ਨੂੰ ਸੂਰਜ ਪ੍ਰਕਾਸ਼ ਦੇ ਇਤਿਹਾਸ ਵਿੱਚੋਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਵਿੱਤਰ ਇਤਿਹਾਸ ਸਰਵਣ ਕਰਦੇ ਹਾਂ। ਆਓ ਅੱਜ ਇਤਿਹਾਸ ਦੇ ਵਿੱਚੋਂ, ਸੂਰਜ ਪ੍ਰਕਾਸ਼ ਦੇ ਵਿੱਚੋਂ ਜੋ ਗੁਰਮੁਖ ਤੇ ਮਨਮੁਖ ਇਹਨਾਂ ਦੀ ਸਾਖੀ ਹੈ, ਉਹ ਆਪ ਜੀ ਸਰਵਣ ਕਰੋ। ਆਪਾਂ ਜਦੋਂ ਗੁਰੂ ਦੇ ਦਰਬਾਰ ਵਿੱਚ ਆਉਂਦੇ ਹਾਂ, ਇਹ ਬੇਨਤੀਆਂ ਕਰਦੇ ਹਾਂ, ਸੱਚੇ ਪਾਤਸ਼ਾਹ, ਇਹ ਜੀਵ ਸਦਾ ਭੁੱਲਣਹਾਰ ਹੈ, ਅਸੀਂ ਪੈਰ ਪੈਰ ਤੇ ਭੁੱਲਾਂ ਕਰਦੇ ਹਾਂ, ਤੁਸੀਂ ਸਾਨੂੰ ਮਾਫ ਕਰ ਦਿੰਦੇ ਹੋ, ਬਖਸ਼ ਦਿੰਦੇ ਹੋ। ਅਸੀਂ ਸਦਾ ਹੀ ਭੁੱਲਣਹਾਰ ਹਾਂ, ਤੁਸੀਂ ਸਦਾ ਹੀ ਬਖਸ਼ਣਹਾਰ ਹੋ। ਹਉ ਪਾਪੀ ਤੂੰ ਬਖਸ਼ਣਹਾਰ। ਹੇ ਵਾਹਿਗੁਰੂ, ਤੁਸੀਂ ਬਖਸ਼ਣਹਾਰੇ ਹੋ। ਦੇਖਿਆ ਹੈ ਕਿੱਡੇ ਕਿੱਡੇ ਪਾਪੀਆਂ ਨੂੰ ਤੁਸੀਂ ਬਖਸ਼ਿਆ ਹੈ। ਕੌਡਾ ਰਾਖਸ਼ ਜਿਹੜਾ ਬੰਦੇ ਤਲ ਕੇ ਖਾ ਜਾਂਦਾ ਸੀ, ਉਹਨੂੰ ਵੀ ਬਖਸ਼ਿਆ, ਔਰ ਸੱਜਣ ਠੱਗ ਨੂੰ ਵੀ ਬਖਸ਼ਿਆ, ਜਿਹੜਾ ਆਏ ਗਏ ਰਾਹਗੀਰਾਂ ਨੂੰ ਆਪਣੀ ਧਰਮਸ਼ਾਲਾ ਵਿੱਚ ਰੱਖ ਕੇ ਮਾਰ ਕੇ ਮੁਕਾ ਦਿੰਦਾ ਸੀ, ਧਨ ਮਾਲ ਉਹਦਾ ਲੁੱਟ ਲੈਂਦਾ ਸੀ, ਉਹਨੂੰ ਵੀ ਬਖਸ਼ਿਆ। ਬਲੀ ਕੰਧਾਰੀ ਨੂੰ ਵੀ ਬਖਸ਼ਿਆ, ਜਿਹੜਾ ਆਪਣੇ ਬੰਨ ਦੇ ਵਿੱਚ ਪਾਣੀ ਜਮ੍ਹਾਂ ਕਰੀ ਬੈਠਾ ਸੀ, ਕਿਸੇ ਨੂੰ ਕਹਿੰਦਾ ਸੀ ਵੀ ਮੈਂ ਪਾਣੀ ਹੀ ਨਹੀਂ ਦੇਣਾ ਪੀਣ ਨੂੰ।
ਇਹੋ ਜਿਹੇ ਪਾਪੀਆਂ ਨੂੰ ਤੁਸੀਂ ਬਖਸ਼ਿਆ ਮਹਾਰਾਜ। ਹਮ ਅਪਰਾਧੀ ਸਦ ਭੂਲਤੇ, ਹਮ ਅਪਰਾਧੀ ਸਦ ਭੂਲਤੇ, ਤੁਮ ਬਖਸ਼ਣ ਹਾਰੇ। ਗੁਰੂ ਜੀ, ਅਸੀਂ ਤਾਂ ਸਦਾ ਭੁੱਲਣ ਹਾਰ ਹਾਂ, ਤੁਸੀਂ ਸਦਾ ਹੀ ਬਖਸ਼ਣ ਹਾਰ ਹੋ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਸਦਾ ਹੀ ਭੁੱਲਣ ਹਾਰੇ ਹਾਂ, ਅਣਭੁੱਲ ਤਾਂ ਸਤਿਗੁਰੂ ਜੀ ਇੱਕ ਆਪ ਹੋ ਜੋ ਸਾਨੂੰ ਬਖਸ਼ ਦਿੰਦੇ ਹੋ। ਤੁਸੀਂ ਕੋਈ ਭੁੱਲ ਨਹੀਂ ਕਰਦੇ, ਅਸੀਂ ਤਾਂ ਪੈਰਾਂ ਪੈਰ ਪੈਰ ਤੇ ਭੁੱਲਾਂ ਕਰਦੇ ਹਾਂ, ਪੈਰ ਪੈਰ ਤੇ ਪਾਪ ਕਰਦੇ ਹਾਂ। ਇਸ ਲਈ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸਾਨੂੰ ਸੱਚੇ ਮਾਰਗ ਤੇ ਚੱਲਣ ਦੀ ਸਮਰੱਥਾ ਬਖਸ਼ੋ, ਤਾਂ ਕਿ ਅਸੀਂ ਕੋਈ ਭੁੱਲ ਨਾ ਕਰੀਏ। ਜੇ ਕਰੀਏ ਤਾਂ ਭਲੇ ਕਰਮ ਹੀ ਕਰੀਏ। ਤੋ ਆਓ ਗੁਰਮੁਖ ਤੇ ਮਨਮੁਖ ਦੀ ਸਾਖੀ ਆਪ ਜੀ ਸਰਵਣ ਕਰੋ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇਤਿਹਾਸ ਜੋ ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੈ, ਉਸ ਵਿੱਚੋਂ। ਇੱਕ ਦਿਨ ਗੁਰੂ ਜੀ ਪਾਸ ਤਿੰਨ ਜਣੇ ਕੁੱਲਾ, ਭੁੱਲਾ ਅਤੇ ਭਗੀਰਥ ਮਿਲ ਕੇ ਆਏ। ਆ ਕੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਹਜ਼ੂਰ ਖੜੇ ਹੋ ਗਏ। ਗੁਰੂ ਜੀ ਬਚਨ ਵਿਲਾਸ ਕਰ ਰਹੇ ਸਨ, ਪਾਪੀਆਂ ਨੂੰ ਤਾਰ ਰਹੇ ਸਨ, ਮਿੱਠੇ ਮਿੱਠੇ ਬੋਲ ਬੋਲ ਕੇ ਮਨ ਵਿੱਚ ਬੜੇ ਪਿਆਰ ਦੇ ਨਾਲ ਗੁਰੂ ਜੀ ਜਿਹੜਾ ਕੋਈ ਬਚਨ ਕਰਦਾ ਉਹਦਾ ਜਵਾਬ ਦਿੰਦੇ। ਹੁਣ ਇਹਨਾਂ ਨੇ ਅੱਜ ਬੇਨਤੀ ਕੀ ਕੀਤੀ? ਅੱਜ ਬੇਨਤੀ ਇਹ ਕੀਤੀ ਕਿ ਸਤਿਗੁਰੂ ਜੀ, ਸਾਨੂੰ ਮੌਤ ਤੋਂ ਬੜਾ ਡਰ ਲੱਗਦਾ ਹੈ, ਅਸੀਂ ਬੜੇ ਡਰਦੇ ਹਾਂ ਕਿ ਕਿਤੇ ਸਾਨੂੰ ਮੌਤ ਨਾ ਆ ਜਾਵੇ। ਮੌਤ ਹਰ ਇੱਕ ਨੂੰ ਆਉਣੀ ਹੈ, ਇਹ ਇੱਕ ਅਟਲ ਸੱਚਾਈ ਹੈ। ਮੌਤ ਸੁਖਾਲੀ ਆਵੇ, ਇਹ ਬੇਨਤੀ ਕਰਨੀ ਚਾਹੀਦੀ ਹੈ। ਜਦੋਂ ਜਾਨ ਨਿਕਲੇ ਤਾਂ ਅੰਤ ਸਮੇਂ ਕੋਈ ਬਿਮਾਰੀ ਦੇ ਕਾਰਨ ਮੰਜੇ ਵਿੱਚ ਨਾ ਪੈਣਾ ਪਵੇ ਤੇ ਅੰਤ ਸਮੇਂ ਤੁਰਦੇ ਫਿਰਦੇ ਹੀ ਚਲੇ ਜਾਈਏ, ਇਹ ਬੇਨਤੀ ਕਰਨੀ ਚਾਹੀਦੀ ਹੈ। ਪਰ ਇਹ ਕਹਿੰਦੇ ਸਾਨੂੰ ਮੌਤ ਤੋਂ ਬੜਾ ਡਰ ਲੱਗਦਾ ਹੈ, ਸਾਨੂੰ ਮੌਤ ਨਾ ਆਵੇ, ਸਾਨੂੰ ਜਨਮ ਮਰਨ ਦੇ ਦੁੱਖ ਤੋਂ ਬਚਾਓ।
ਗੁਰੂ ਜੀ ਨੇ ਕਿਹਾ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਭਾਈ ਤੁਸੀਂ ਗੁਰਮੁਖ ਬਣ ਕੇ ਆਪਣਾ ਜੀਵਨ ਬਤੀਤ ਕਰੋ। ਪਰਮੇਸ਼ਰ ਨੂੰ, ਗੁਰੂ ਨੂੰ ਮੁੱਖ ਰੱਖ ਕੇ ਆਪਣਾ ਜੀਵਨ ਬਤੀਤ ਕਰਨਾ ਸ਼ੁਰੂ ਕਰੋ। ਜਿਹੜੇ ਤੁਸੀਂ ਮਨਮੁਖਾਂ ਵਾਲੇ ਕੰਮ ਕਰਦੇ ਹੋ ਨਾ, ਇਹਨਾਂ ਨੂੰ ਛੱਡ ਦਿਓ। ਉਹਨਾਂ ਨੇ ਕਿਹਾ, ਮਹਾਰਾਜ ਸਾਨੂੰ ਨਾ ਤਾਂ ਗੁਰਮੁਖ ਦਾ ਪਤਾ, ਨਾ ਸਾਨੂੰ ਮਨਮੁਖ ਦਾ ਪਤਾ। ਇਹ ਤੁਸੀਂ ਨਿਰਣਾ ਕਰਕੇ ਸਮਝਾਓ ਕਿ ਗੁਰਮੁਖ ਦੇ ਲੱਛਣ ਕੀ ਹਨ ਅਤੇ ਮਨਮੁਖ ਦੇ ਲੱਛਣ ਕੀ ਹੁੰਦੇ ਹਨ, ਸਾਨੂੰ ਤਾਂ ਹੀ ਪਤਾ ਲੱਗੇ ਨਾ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਲਓ ਬੈਠੋ ਪਿਆਰ ਦੇ ਨਾਲ, ਇੱਕ ਇੱਕ ਗੱਲ ਨੂੰ ਤੁਸੀਂ ਹਿਰਦੇ ਵਿੱਚ ਵਸਾਓ। ਕਹਿੰਦੇ ਗੁਰਮੁਖ ਦੇ ਲੱਛਣ ਇਸ ਪ੍ਰਕਾਰ ਹੁੰਦੇ ਹਨ ਕਿ ਉਹ ਗੁਰੂ ਦੇ ਬਚਨਾਂ ਨੂੰ ਯਾਦ ਰੱਖਦਾ ਹੈ, ਗੁਰੂ ਨੂੰ ਮੁੱਖ ਰੱਖਦਾ ਹੈ। ਜੋ ਗੁਰੂ ਕਹਿੰਦਾ ਹੈ ਪਹਿਲਾਂ ਉਹ ਕੰਮ ਕਰਦਾ ਹੈ, ਗੁਰੂ ਨੂੰ ਮੁੱਖ ਰੱਖਦਾ ਹੈ, ਉਹਨੂੰ ਗੁਰਮੁਖ ਕਹਿੰਦੇ ਹਨ। ਜਿਹੜਾ ਉਸ ਉੱਤੇ ਨੇਕੀ ਕਰੇ ਉਸ ਦੀ ਨੇਕੀ ਨੂੰ ਯਾਦ ਰੱਖਦਾ ਹੈ ਔਰ ਸਭ ਦੀ ਭਲਾਈ ਸੋਚਦਾ ਤੇ ਚਾਹੁੰਦਾ ਹੈ, ਕਿਸੇ ਦੇ ਕੰਮ ਵਿੱਚ ਵਿਘਨ ਨਹੀਂ ਪਾਉਂਦਾ, ਖੋਟੇ ਕਰਮਾਂ ਦਾ ਤਿਆਗ ਅਤੇ ਨੇਕ ਕਰਮਾਂ ਨੂੰ ਗ੍ਰਹਿਣ ਕਰਦਾ ਹੈ। ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਕਰਕੇ ਆਪਣੇ ਆਤਮਾ ਸਰੂਪ ਨੂੰ ਜਾਣਨ ਵਾਲਾ ਅਤੇ ਅਨੇਕ ਵਿੱਚ ਇੱਕ ਨੂੰ ਵੇਖਣ ਵਾਲਾ ਹੁੰਦਾ ਹੈ। ਸਾਰੀ ਸ੍ਰਿਸ਼ਟੀ ਵਿੱਚ ਇੱਕ ਪਰਮੇਸ਼ਰ ਨੂੰ ਵੇਖਦਾ ਹੈ, ਉਹਨੂੰ ਗੁਰਮੁਖ ਕਹਿੰਦੇ ਹਨ। ਜਿਵੇਂ ਬ੍ਰਹਮ ਗਿਆਨੀ ਬਾਰੇ ਦੱਸਿਆ ਨਾ ਕਿ ਬ੍ਰਹਮ ਗਿਆਨੀ ਸਾਰੀ ਸ੍ਰਿਸ਼ਟੀ ਨੂੰ ਜਿਵੇਂ ਪਰਮੇਸ਼ਰ ਇੱਕ ਅੱਖ ਨਾਲ ਵੇਖਦਾ ਹੈ, ਇਸੇ ਤਰ੍ਹਾਂ ਬ੍ਰਹਮ ਗਿਆਨੀ ਵੇਖਦਾ ਹੈ। ਤੇ ਇਸ ਕਰਕੇ ਉਹ ਜਿਹੜਾ ਗੁਰਮੁਖ ਹੈ ਉਹ ਬ੍ਰਹਮ ਗਿਆਨੀ ਹੋ ਜਾਂਦਾ ਹੈ, ਉਹਨੂੰ ਬ੍ਰਹਮ ਦਾ ਗਿਆਨ ਹੋ ਜਾਂਦਾ ਹੈ ਕਿ ਗੁਰੂ ਨੂੰ ਮੁੱਖ ਕਿਵੇਂ ਰੱਖਣਾ ਹੈ, ਗੁਰੂ ਦੀਆਂ ਰਾਹਾਂ ਤੇ ਕਿਵੇਂ ਚੱਲਣਾ ਹੈ। ਤੇ ਮਨਮੁਖ ਦੇ ਲੱਛਣ ਇਸ ਪ੍ਰਕਾਰ ਹੁੰਦੇ ਹਨ, ਜਿਹੜਾ ਨੇਕੀ ਕਰੇ, ਆਹ ਦੇਖੋ ਕਿੰਨੀ ਵੱਡੀ ਗੱਲ ਹੈ। ਮਨਮੁਖ ਦੇ ਲੱਛਣ ਇਹ ਹੁੰਦੇ ਨੇ, ਕਹਿੰਦੇ ਜਿਹੜਾ ਨੇਕੀ ਕਰੇ, ਨੇਕੀ ਕਰਨ ਵਾਲੇ ਦੀ ਉਹ ਬੁਰਾਈ ਕਰੇ, ਕਦੀ ਕਿਸੇ ਦਾ ਭਲਾ ਨਾ ਸੋਚਣਾ, ਆਪਣੀ ਮਨਮਰਜ਼ੀ ਦੇ ਕੰਮ ਕਰਨੇ, ਕਿਸੇ ਦਾ ਭਲਾ ਹੁੰਦਾ ਵੇਖ ਕੇ ਦੁਖੀ ਹੋਣਾ, ਸਭ ਨਾਲ ਈਰਖਾ ਕਰਨੀ, ਸਭ ਦੇ ਬੁਰੇ ਵਿੱਚ ਆਪਣਾ ਭਲਾ ਸਮਝਣਾ। ਇਹ ਸੋਚਣਾ ਵੀ ਜੇ ਮੈਂ ਇਹਦਾ ਬੁਰਾ ਕਰਾਂ, ਜਿਵੇਂ ਆਪਾਂ ਕਹਿੰਦੇ ਹਾਂ ਨਾ ਕਈ ਵਾਰੀ ਕਿਸੇ ਦੀ ਚੁਗਲੀ ਕਰਦੇ ਹਾਂ। ਸਾਡੇ ਇੱਕ ਮਹਾਂਪੁਰਸ਼ ਗੁਰੂ ਘਰ ਦੇ ਵਿੱਚ ਰਹਿੰਦੇ ਸਨ, ਸਾਡੇ ਲਾਗੇ ਧਨੌਲੇ, ਮੇਰੇ ਗੱਲ ਯਾਦ ਆ ਗਈ। ਉਹਨਾਂ ਦਾ ਇੱਕ ਸੀਰੀ, ਦੋ ਸੀਰੀ ਸੀ ਉਹਨਾਂ ਦੇ। ਇੱਕ ਸੀਰੀ ਨੇ ਆ ਕੇ ਚੁਗਲੀ ਕੀਤੀ ਕਿ ਮਹਾਰਾਜ ਬਾਬਾ ਜੀ, ਉਹ ਜਿਹੜਾ ਫਲਾਨਾ ਸੀਰੀ ਆ ਨਾ ਭੋਲਾ ਸਿੰਘ, ਉਹਨੇ ਤੁਹਾਡਾ ਰੇਹ ਤੇ ਤੇਲ ਵੇਚਤਾ। ਮੈਂ ਬਾਬਾ ਜੀ ਦੇ ਨਾਲ ਹੀ ਸੀ ਉਹਨਾਂ ਦੇ। ਬਾਬਾ ਜੀ ਕਹਿਣ ਲੱਗੇ, ਬਲਬੀਰ ਸਿੰਘ ਆ ਦੇਖੀ ਕੋਈ ਗੱਲ ਹੋਰ ਨਿਕਲੂ ਵਿੱਚੋਂ, ਤੇ ਰੇਹ ਤੇਲ ਤਾਂ ਵੇਚਦਾ, ਕਹਿੰਦੇ ਉਹ ਸਾਨੂੰ ਵੀ, ਅਸੀਂ ਵੀ ਉਹਦੀ ਪੜਤਾਲ ਚ ਹਾਂ, ਪਤਾ ਗਾ, ਤੇ ਪਰ ਅਸੀਂ ਕਈ ਵਾਰੀ ਕਹਿੰਦੇ ਚਲ ਕੋਈ ਨਹੀਂ, ਜੇ ਵੇਚਤਾ ਥੋੜਾ ਘਣਾ ਕੀ ਹੋ ਗਿਆ। ਪਰ ਕਹਿੰਦੇ ਗੱਲ ਹੁਣ ਜਿਹੜਾ ਇਹ ਬੰਦਾ ਚੁਗਲੀ ਕਰ ਰਿਹਾ, ਤਾਂ ਤੁਸੀਂ ਦੇਖਿਓ ਵੀ ਇਹਦੇ ਵਿੱਚ ਇਹਦਾ ਕੋਈ ਫਾਇਦਾ ਹੋਊ ਤਾਂ ਚੁਗਲੀ ਕਰ ਰਿਹਾ। ਤਾਂ ਕੀ ਹੋਇਆ, ਥੋੜੇ ਜਿਹੇ ਦਿਨਾਂ ਬਾਅਦ ਚਲੋ ਸਾਲ ਪੂਰਾ ਹੋਣ ਵਾਲਾ ਸੀ, ਬਾਬਿਆਂ ਨੇ ਉਹ ਬੰਦਾ ਹਟਾਤਾ ਜਿਹੜਾ ਰੇਹ ਤੇਲ ਵੇਚਦਾ ਸੀ, ਉਹਨੂੰ ਕਿਹਾ ਨਹੀਂ ਕੁਛ, ਚੰਗਾ ਮਾੜਾ ਨਹੀਂ ਕੁਛ ਕਿਹਾ। ਸੋ ਉਸ ਤੋਂ ਬਾਅਦ ਕੀ ਹੋਇਆ, ਉਹਦੀ ਜਗ੍ਹਾ ਉਹਨੂੰ ਮੂਹਰੇ ਕਰਤਾ। ਜਦੋਂ ਉਹਨੂੰ ਮੂਹਰੇ ਕਰਤਾ ਵੀ ਤੂੰ ਅੱਜ ਤੋਂ ਬਾਅਦ ਸਾਡਾ ਸੀਨੀਅਰ, ਤੂੰ ਸਾਡੇ ਪੱਖ ਦੀ ਗੱਲ ਕਰਨਾ ਹੈ। ਪਰ ਬਾਬਾ ਜੀ ਨੇ ਉਹਨੂੰ ਪਹਿਲਾਂ ਦੱਸਤੀ ਗੱਲ ਵੀ ਇਹ ਬੰਦਾ ਆਪਣੇ ਪੱਖ 'ਚ ਨਹੀਂ, ਇਹ ਆਪਦੇ ਲਾਲਚ ਕਰਕੇ ਉਹਦੀਆਂ ਚੁਗਲੀਆਂ ਕਰਦਾ। ਤੇ ਬਾਬਾ ਜੀ ਕਹਿੰਦੇ ਦੇਖਿਓ ਤੈਨੂੰ ਦਿਖਾਵਾਂਗੇ ਬਲਵੀਰ ਸਿੰਘ, ਥੋੜੇ ਦਿਨ ਠਹਿਰ। ਤੇ ਉਹਦੀਆਂ ਤਾਂ ਗੱਲਾਂ ਹੀ ਕਰਦਾ ਸੀ। ਬਾਬਾ ਜੀ ਨੇ ਇਹਦੇ ਮਗਰ ਬੰਦੇ ਲਾਤੇ ਵੀ ਇਹ ਬੰਦਾ ਹੁਣ ਆਪ ਵੇਚਿਆ ਕਰੂ ਰੇਹ ਤੇਲ। ਇੱਕ ਦਿਨ ਰਾਤ ਨੂੰ ਅੱਠ, ਸਾਢੇ ਅੱਠ, ਨੌ ਵਜੇ ਧਨੌਲੇ ਰੇਹ ਸਿੱਟਣ ਗਏ ਸੀ ਝੋਨੇ 'ਚ, ਤੇ ਜਾਣ ਕੇ ਉੱਥੋਂ ਲੇਟ ਹੋ ਜਾਇਆ ਕਰੇ ਆਉਂਦਾ ਹੋਇਆ। ਤੇ ਬਾਬਾ ਜੀ ਨੇ ਬੰਦੇ ਲਾਏ ਹੋਏ ਸੀ, ਰਾਤ ਨੂੰ ਜੀ ਚਾਰ ਬੋਰੀਆਂ ਰੇਹ ਦੀਆਂ ਚੁਕਾਤੀਆਂ ਉਹਨੇ। ਦਿਨੇ ਰੇਹ ਸਿੱਟਦੇ ਸੀ, ਨਾਲੇ ਤੇਲ ਦਾ ਗੇਲਣ ਵੀਹ ਵੀਹ ਲੀਟਰ ਦਾ ਚੁਕਾਤਾ ਜੀ। ਬਾਬਾ ਜੀ ਨੇ ਕਿਹਾ ਸੀਗਾ ਵੀ ਜਦੋਂ ਜਿਹੜਾ ਇਹ ਬੰਦਾ ਨਾ, ਤੁਸੀਂ ਜਿਹੜੇ ਬੰਦੇ ਲੈ ਕੇ ਜਾਣਗੇ ਉਹਨੂੰ ਉੱਥੋਂ ਚੱਕ ਕੇ ਘੱਟੋ ਘੱਟ ਉਹ ਬਾਹਲਾ ਨਹੀਂ ਕਿਲੋਮੀਟਰ ਤੇ ਚਲੇ ਜਾਣਾ, ਉੱਥੇ ਰੋਕਣਾ, ਉੱਥੇ ਨਹੀਂ ਰੋਕਣਾ। ਤੇ ਇਸ ਤਰ੍ਹਾਂ ਹੀ ਕੀਤਾ ਫਿਰ ਬੰਦਿਆਂ ਨੇ, ਬੰਦੇ ਲੱਗੇ ਹੋਏ ਸੀ ਮਗਰ, ਕਿਲੋਮੀਟਰ ਤੇ ਜਾ ਕੇ ਰੋਕ ਲਿਆ ਉਹਨਾਂ ਨੂੰ, ਮੂਹਰੇ ਮੋਟਰਸਾਈਕਲ ਲਾਤਾ, ਉਹ ਗੱਡੀ ਤੇ ਸੀ, ਤੇ ਰੋਕ ਕੇ ਕਹਿੰਦੇ ਵੀ ਕਿੱਧਰੋਂ ਆਏ ਹੋ? ਆ ਕਹਿੰਦੇ ਕੋਈ ਇੱਧਰ ਬਸ ਖੇਤਾਂ ਵੱਲ ਗੇੜਾ ਮਾਰਨ ਗਏ ਸੀ। ਉਹ ਕਹਿੰਦੇ ਖੇਤ ਤੁਹਾਡੇ ਤਾਂ ਖੇਤ ਹੈ ਨਹੀਂ ਇੱਧਰ, ਤੁਹਾਡੇ ਤਾਂ ਖੇਤ ਉੱਧਰ ਨੇ, ਤੁਸੀਂ ਇੱਧਰ ਕੀ ਕਰਨ ਗਏ ਸੀ? ਕਹਿੰਦੇ ਨਹੀਂ ਜੀ ਬਸ ਉੱਦਾਂ ਹੀ ਆ, ਬਸ ਇੱਧਰ ਰਸਤਾ ਜਿਹਾ ਭੁੱਲ ਗਏ ਸੀ, ਇੱਧਰ ਨੂੰ ਆ ਕੇ ਬਸ ਇੱਧਰ ਨੂੰ ਹਨੇਰੇ 'ਚ ਪਤਾ ਨਹੀਂ ਲੱਗਿਆ। ਉਹ ਕਹਿੰਦੇ ਨਹੀਂ, ਕਹਿੰਦੇ ਤਲਾਸ਼ੀ ਦਿਓ।
ਤੁਸੀਂ ਬਾਬਿਆਂ ਦੇ ਖੇਤੋਂ ਆਏ ਹੋ, ਕੀ ਲੈ ਕੇ ਆਏ ਹੋ? ਨਹੀਂ ਜੀ, ਨਹੀਂ, ਕਹਿੰਦੇ ਅਸੀਂ ਤਾਂ ਕੁਛ ਨਹੀਂ, ਆਪਦਾ ਇੱਥੇ ਚੱਕੀ ਫਿਰਦੇ ਹਾਂ ਸਮਾਨ ਆਪਦਾ, ਅਸੀਂ ਤਾਂ ਖੇਤੋਂ ਹੀ ਆਏ ਸੀ, ਸਾਡੇ ਕੋਲ ਥੋੜ੍ਹਾ ਰੇਹ ਤੇਲ ਵਾਲਾ ਚੱਕੀ ਫਿਰਦੇ ਹਾਂ। ਕਹਿੰਦੇ ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ। ਕਹਿੰਦੇ ਤੁਸੀਂ ਤਲਾਸ਼ੀ ਦਿਓ ਵੀ ਤੁਹਾਡੇ ਕੋਲੇ ਚਾਰ ਬੋਰੀਆਂ ਰੇਹ ਦੀਆਂ ਤੇ ਇੱਕ ਗੇਲਣ ਤੇਲ ਦਾ ਹੈਗਾ ਕਿ ਨਹੀਂ? ਕਹਿੰਦਾ ਹੈਗਾ ਜੀ। ਉਹ ਕਹਿੰਦਾ ਸਾਡਾ ਜੀ ਨਾ। ਕਹਿੰਦਾ ਹੈ ਤੁਹਾਡਾ ਗਾ। ਕਹਿੰਦੇ ਚਲੋ ਕੋਈ ਨਹੀਂ, ਚਲੋ ਕਹਿੰਦੇ ਮੁੜੋ ਪਿੱਛੇ ਬਾਬੇ ਦੀ ਕੋਠੀ ਵੱਲ। ਤੇ ਉਹ ਨਾ ਮੁੜਨ ਦੀ ਪਰ ਧੱਕੇ ਨਾਲ ਉਹਨਾਂ ਨੇ ਮੋੜ ਤੇ। ਤੇ ਉਹਨਾਂ ਨੇ ਜਾ ਕੇ ਉਸ ਸੀਰੀ ਕੋਲੇ ਖੜਾ ਲਏ। ਕਹਿੰਦੇ ਵੀ ਆ ਜਾ ਬਾਹਰ। ਬਾਹਰ ਬੁਲਾ ਲਿਆ। ਕਹਿੰਦਾ ਵੀ ਇਹਨੂੰ ਕਿੰਨੇ ਕਿੰਨੇ 'ਚ ਤੂੰ ਬੋਰੀਆਂ ਵੇਚੀਆਂ ਨੇ? ਉਦੋਂ ਸਵਾ ਕੁ ਸੌ ਰੁਪਏ ਦੀ, ਮੇਰੇ ਖਿਆਲ ਇੱਕ ਸੌ ਦਸ ਰੁਪਏ ਦੀ ਬੋਰੀ ਸੀ। ਕਹਿੰਦਾ ਜੀ ਬਸ ਫਿਰ ਪਹਿਲਾਂ ਤਾਂ ਮੰਨਿਆ ਨਾ, ਫਿਰ ਜਦੋਂ ਸਖਤੀ ਜਿਹੀ ਕੀਤੀ ਉਹਨਾਂ ਨੇ ਤੇ ਮੰਨ ਗਿਆ। ਕਹਿੰਦਾ ਜੀ ਪੰਜਾਹ ਪੰਜਾਹ ਰੁਪਏ ਵਿੱਚ ਬੋਰੀਆਂ ਵੇਚੀਆਂ ਨੇ। ਤੇ ਤੇਲ, ਬਸ ਤੇਲ ਉਦੋਂ ਮੇਰਾ ਖਿਆਲ ਸਸਤਾ ਹੀ ਸੀਗਾ, ਪਤਾ ਨਹੀਂ ਅੱਧੇ ਅੱਧੇ ਰੇਟ 'ਚ ਤੇਲ। ਕਹਿੰਦਾ ਜੀ। ਕਹਿੰਦਾ ਮੂਰਖ ਬੰਦਿਆ, ਤੂੰ ਇਸੇ ਕਰਕੇ ਉਹਦੀਆਂ ਚੁਗਲੀਆਂ ਕਰਦਾ ਸੀ ਨਾ ਦੂਜੇ ਸੀਰੀ ਦੀਆਂ, ਵੀ ਉਹ ਤੇਲ ਵੇਚਦਾ। ਕਿਉਂ? ਕਿਉਂਕਿ ਉਹ ਤੈਨੂੰ ਜਾਂ ਤਾਂ ਹਿੱਸਾ ਨਹੀਂ ਦਿੰਦਾ ਹੋਣਾ ਜਾਂ ਤੈਨੂੰ ਘੱਟ ਦਿੰਦਾ ਉਹ, ਇਸ ਕਰਕੇ ਤੂੰ ਉਹਦੀਆਂ ਚੁਗਲੀਆਂ ਕਰਦਾ ਸੀ। ਕਹਿੰਦੇ ਹੁਣ ਤੂੰ ਦੱਸ ਤੇਰੇ ਨਾਲ ਕੀ ਹੋਵੇ। ਫਿਰ ਬਾਬਾ ਜੀ ਦੇ ਪੈਰੀਂ ਪੈ ਗਿਆ, ਬਾਬਾ ਜੀ ਵੀ ਆ ਗਏ ਨੇ, ਮੈਂ ਵੀ ਨਾਲ ਹੀ ਸੀ। ਤੋ ਕਹਿਣ ਤੋਂ ਭਾਵ ਵੀ ਜਿਹੜਾ ਕੋਈ ਬੰਦਾ ਕਿਸੇ ਦੀ ਬੁਰਾਈ ਕਰਦਾ ਨਾ, ਚੁਗਲੀ ਕਰਦਾ, ਗੁਰੂ ਸਾਹਿਬ ਕਹਿੰਦੇ ਉਹ ਬੰਦਾ ਚੰਗਾ ਨਹੀਂ ਹੁੰਦਾ, ਉਹ ਆਪਦੇ ਲਾਲਚ ਕਰਕੇ ਕਰਦਾ, ਉਹਨੂੰ ਕੋਈ ਲਾਲਚ ਹੁੰਦਾ ਉਹਦੇ ਵਿੱਚੋਂ। ਬਾਬਾ ਫਿਰ ਪੈਰੀਂ ਪੈ ਗਿਆ। ਬਾਬਾ ਜੀ ਕਹਿੰਦੇ ਚੱਲ ਕੋਈ ਗੱਲ ਨਹੀਂ, ਫਿਰ ਵੀ ਕਹਿੰਦੇ ਚੱਲ ਤੂੰ ਬੱਚਿਆਂ ਵਾਲਾ ਤੇ ਤੂੰ ਕੋਈ ਨਹੀਂ, ਪਤਾ ਨਹੀਂ ਇੱਥੇ ਕਹਿੰਦੇ ਰਹਿਣਾ ਚਾਰ ਦਿਨ ਕਿ ਨਹੀਂ, ਕੋਈ ਗੱਲ ਨਹੀਂ, ਕਹਿੰਦੇ ਤੂੰ ਕੰਮ ਕਰ, ਪਰ ਅੱਜ ਤੋਂ ਬਾਅਦ ਚੋਰੀ ਨਾ ਕਰੀਂ। ਜਿੰਨੇ ਜੋ ਮੈਨੂੰ ਤੂੰ ਕਹਿੰਦੇ, ਬਾਬਾ ਜੀ ਕਹਿੰਦੇ ਉਹ ਤੈਨੂੰ ਦਿੰਦੇ ਹੀ ਰਹਿੰਦੇ ਆ, ਤੂੰ ਕਹਿੰਦਾ ਬਾਬਾ ਜੀ ਮੈਨੂੰ ਦੋ ਚਾਰ ਸੌ ਰੁਪਇਆ ਦੇ ਦਿਓ, ਅੱਗੇ ਨਹੀਂ ਦਿੰਦੇ ਤੈਨੂੰ, ਕਹਿੰਦੇ ਬਿਨਾਂ ਤੇਰੇ ਕੀਤਿਆਂ ਤੋਂ। ਉਹ ਫਿਰ ਰੋਵੇ ਪਿੱਟੇ, ਸਵੇਰ ਨੂੰ ਪਰਿਵਾਰ ਨੂੰ ਲਿਆਇਆ, ਪਰਿਵਾਰ ਰੋਵੇ ਪਿੱਟੇ, ਬਾਬਾ ਜੀ ਹਟਾਇਓ ਨਾ, ਗਲਤੀ ਹੋ ਗਈ। ਤੇ ਚਲੋ ਫਿਰ ਉਹਨਾਂ ਨੇ ਬਾਬਾ ਜੀ ਨੇ ਹਟਾਇਆ ਤਾਂ ਨਹੀਂ, ਕਹਿੰਦੇ ਚੱਲ ਸਾਲ ਪੂਰਾ ਕਰ ਲੈ, ਕੋਈ ਗੱਲ ਨਹੀਂ, ਪਰ ਕਹਿੰਦੇ ਨਾ ਵੇਚੀਂ, ਜਿੰਨੇ ਤੈਨੂੰ ਪੈਸਿਆਂ ਦੀ ਲੋੜ ਆ ਸਾਥੋਂ ਲੈ ਲਿਆ ਕਰੀਂ। ਚਲੋ ਫਿਰ ਅੱਗੇ ਤਾਂ ਉਹਦਾ ਰੱਬ ਜਾਣੇ ਵੀ ਵੇਚਿਆ ਜਾਂ ਨਾ ਵੇਚਿਆ, ਪਰ ਬਾਬਾ ਜੀ ਨੇ ਸਾਲ ਪੂਰਾ ਕਰਾ ਕੇ ਫਿਰ ਉਹਨੂੰ ਹੱਥ ਜੋੜ ਕੇ ਕਹਿੰਦੇ ਭਾਈ ਤੈਨੂੰ ਹੱਥ ਜੋੜੇ ਵੀ ਹੋਰ ਜਾ ਕੇ ਕਿਸੇ ਨਾਲ ਕੰਮ ਕਰ। ਸੋ ਕਹਿਣ ਤੋਂ ਭਾਵ ਸਭ ਦੇ ਦੂਸਰੇ ਦੇ ਬੁਰਾ ਕਰਨ ਵਿੱਚ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਇਹ ਦੂਜਿਆਂ ਨਾਲ ਈਰਖਾ ਕਰਨੀ, ਸਭ ਨਾਲ ਈਰਖਾ ਕਰਨੀ, ਸਭ ਦੇ ਬੁਰੇ ਵਿੱਚ ਆਪਣਾ ਭਲਾ ਸਮਝਣਾ ਵੀ ਦੂਜਿਆਂ ਦਾ ਬੁਰਾ ਹੋ ਜਾਏ ਮੇਰਾ ਭਲਾ ਹੋ ਜਾਏ। ਪਰ ਨਹੀਂ, ਗੁਰੂ ਸਾਹਿਬ ਕਹਿੰਦੇ ਏਦਾਂ ਨਹੀਂ ਹੁੰਦਾ। ਜੇ ਤੁਸੀਂ ਦੂਜੇ ਦਾ ਭਲਾ ਕਰੋਗੇ ਫੇਰ ਤੁਹਾਡਾ ਭਲਾ ਹੋਊ, ਜੇ ਦੂਜੇ ਦਾ ਬੁਰਾ ਕਰੋਗੇ ਫੇਰ ਨਹੀਂ ਭਲਾ ਹੁੰਦਾ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜੇ ਤੁਸੀਂ ਬੁਰਾ ਕਰੋਗੇ ਕਿਸੇ ਦਾ, ਪਹਿਲਾਂ ਤੁਹਾਡਾ ਆਪਣਾ ਬੁਰਾ ਹੋਊ।
ਸੋ ਇਸ ਤਰ੍ਹਾਂ ਗੁਰੂ ਜੀ ਕਹਿੰਦੇ ਭਾਈ ਜਿਹੜਾ ਕੋਈ ਦੂਜੇ ਦਾ ਬੁਰਾ ਚਾਹੁੰਦਾ, ਆਪਣਾ ਭਲਾ ਸਮਝਦਾ ਹੈ, ਤਾਂ ਸਮਝੋ ਲਾਲਚੀ ਬੰਦਾ ਹੈ, ਉਹ ਆਪਣੇ ਮਕਸਦ ਲਈ ਕਰ ਰਿਹਾ, ਉਹ ਮਨਮੁਖ ਹੁੰਦਾ ਕਹਿੰਦੇ। ਸਭ ਨਾਲ ਈਰਖਾ ਕਰਨੀ, ਸਭ ਦੇ ਬੁਰੇ ਵਿੱਚ ਆਪਣਾ ਭਲਾ ਸਮਝਣਾ, ਕਥਾ ਕੀਰਤਨ ਵਿੱਚ ਰੱਬ ਦੇ ਨਾਮ ਸਿਮਰਨ ਵਿੱਚ ਧਿਆਨ ਨਾ ਦੇਣਾ, ਗੁਰੂ ਉਪਦੇਸ਼ ਧਿਆਨ ਨਾਲ ਨਾ ਸੁਣਨਾ, ਜੇ ਸੁਣ ਲਿਆ ਤਾਂ ਉਹ ਤੇ ਅਮਲ ਨਹੀਂ ਕਰਨਾ, ਉਹ ਮਨਮੁਖ ਹੁੰਦਾ। ਪੁੰਨ ਦਾਨ, ਜੇ ਕੋਈ ਕਹੇ ਨਾ ਵੀ ਇੱਥੇ ਆ ਪੁੰਨ ਕਰਦੇ, ਮੈਂ ਤੁਹਾਨੂੰ ਆਪਣੀ ਹੱਡ ਬੀਤੀ ਦੱਸਦਾ। ਮੈਂ ਛੋਟਾ ਜਿਹਾ ਹੁੰਦਾ ਸੀ ਨੱਬੇ ਦੇ ਵਿੱਚ, ਮੇਰੇ ਮਾਮੇ ਦਾ ਲੜਕਾ, ਇੱਕ ਵਾਰੀ ਅਸੀਂ ਨਾਨਕਿਆਣਾ ਸਾਹਿਬ ਗੁਰਦੁਆਰਾ ਸਾਹਿਬ ਹੈ ਸੰਗਰੂਰ, ਉੱਥੇ ਗਏ, ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸਥਾਨ। ਮੈਂ ਉਦੋਂ ਥੋੜ੍ਹੇ ਬਹੁਤੀ ਇੰਨੀ ਕੋਈ ਕਮਾਈ ਨਹੀਂ ਸੀ ਕਰਦਾ, ਮੇਰੀ ਜੇਬ ਦੇ ਵਿੱਚ ਦੋ ਰੁਪਈਏ ਸੀ। ਮੈਂ ਉਹਨੂੰ ਕਿਹਾ, ਉਹ ਡਰਾਈਵਰੀ ਕਰਦਾ ਸੀ ਉਦੋਂ ਟਰੱਕ ਦੀ, ਤੇ ਮੈਂ ਉਹਨੂੰ ਕਿਹਾ, ਮੈਂ ਭੋਲੇ, ਉਹਦਾ ਨਾਮ ਕੁਦਰਤੀ ਭੋਲਾ ਸੀ, ਮੈਂ ਭੋਲੇ ਆਪਾਂ ਨਾ, ਮੈਂ ਕਿਹਾ ਜਿੱਥੇ ਤੁਸੀਂ ਮਹਾਰਾਜ ਨੂੰ ਮੱਥਾ ਟੇਕਣਾ ਇੱਕ ਰਾਗੀ ਸਿੰਘਾਂ ਨੂੰ ਵੀ ਰੁਪਈਆ ਦਿਆ ਕਰੋ। ਕਹਿੰਦਾ ਲੈ ਛੱਡ। ਮੈਂ ਬਿਲਕੁਲ ਸੱਚਾਈ ਤੁਹਾਨੂੰ ਦੱਸਦਾ, ਉਹਦੇ ਵਚਨ ਬਚਨ ਉਹਨੇ ਕੀ ਕਿਹਾ ਮੈਨੂੰ, ਕਹਿੰਦਾ ਲੈ, ਉਦੋਂ ਦਸ ਰੁਪਏ ਦਾ ਪਊਆ ਹੁੰਦਾ ਸੀ ਸ਼ਰਾਬ ਦਾ, ਕਹਿੰਦਾ ਲੈ ਰੁਪਈਆ ਨੌ ਰੁਪਈਏ ਪਾ ਕੇ ਕਹਿੰਦਾ ਸ਼ਰਾਬ ਦਾ ਪਊਆ ਨਹੀਂ ਲਵਾਂਗੇ। ਸੋਚ ਦੇਖ ਲਓ, ਉਹ ਦਿਨ ਤੋਂ ਅੱਜ ਤੱਕ ਅਸੀਂ ਬਜ਼ੁਰਗ ਹੋ ਗਏ, ਉਹ ਸ਼ਰਾਬਾਂ ਪੀਂਦੇ ਮਰਦੇ ਫਿਰਦੇ। ਤੇ ਉਹਨੇ ਮਤਲਬ ਇਹੋ ਜਿਹੀ ਸੋਚ ਹੁੰਦੀ ਹੈ ਗੁਰੂ ਘਰ ਆ ਕੇ ਵੀ ਕਈਆਂ ਦੀ। ਤੇ ਫਿਰ ਕੀ ਹੋਇਆ, ਚਲੋ ਮੇਰੇ ਕੋਲ ਦੋ ਰੁਪਏ ਸੀ, ਮੈਂ ਇੱਕ ਰਾਗੀ ਸਿੰਘਾਂ ਨੂੰ ਦਿੱਤਾ, ਇੱਕ ਮੱਥਾ ਟੇਕ ਦਿੱਤਾ। ਚਲੋ ਵਾਹਿਗੁਰੂ ਭਲਾ ਕਰੇ। ਪਰ ਮੇਰੇ ਇਹ ਗੱਲ ਸੁਣਾਉਣ ਤੋਂ ਇਹ ਆ ਵੀ ਭਾਈ ਜੇ ਕੋਈ ਮਾੜਾ ਮੋਟਾ ਦਾਨ ਕਰਨਾ ਤਾਂ ਕਰਨਾ ਚਾਹੀਦਾ ਆਪਣੀ ਕਮਾਈ ਚੋਂ। ਪੁੰਨ ਦਾਨ ਤਥਾ ਇਸ਼ਨਾਨ ਤੋਂ ਪਰਹੇਜ਼ ਕਰਨਾ, ਆਹ ਗੁਰੂ ਜੀ ਨੂੰ ਗੱਲ ਦੱਸੀ ਹੈ ਵੀ ਜਿਹੜਾ ਪੁੰਨ ਤੋਂ ਦਾਨ ਤੋਂ ਪਾਸਾ ਵੱਟਦਾ ਵੀ ਮੈਂ ਨਹੀਂ ਕਰਨਾ, ਸਰ ਜੂਗਾ। ਸਾਡੇ ਪਿੰਡ ਇੱਕ ਸਰਪੰਚ ਸੀ, ਹੁਣ ਮੈਂ ਨਾਮ ਤਾਂ ਨਹੀਂ ਲੈਣਾ ਉਹ ਪਰਿਵਾਰ ਦਾ, ਸਾਡੇ ਪਿੰਡ ਦੇ ਵਿੱਚ ਤਾਂ ਚਲੋ ਸਾਰੇ ਜਾਣਦੇ ਹੀ ਹੈ। ਜੇ ਕਿਸੇ ਗਰੀਬ ਦੇ ਘਰੇ ਵਿਆਹ ਹੋਣਾ ਨਾ, ਉਹਨੇ ਦੋ ਰੁਪਈਏ ਆਪਦੇ ਗੱਲੇ 'ਚ ਪਾ ਦੇਣੇ, ਕਹਿੰਦਾ ਉਹ ਉਹਨਾਂ ਦੇ ਜਵਾਕਾਂ ਨੂੰ ਦੇਣੇ ਪੈਣਗੇ ਗਰੀਬਾਂ ਦੇ ਨੂੰ। ਸਰਪੰਚ ਹੁੰਦਾ ਹੋਇਆ ਫਿਰ ਉਹਨਾਂ ਦੇ ਅਗਲੇ ਦੇ ਵਿਆਹ ਤੇ ਹੀ ਨਾ ਜਾਣਾ। ਜਦੋਂ ਮਰਿਆ ਕਿੱਡਾ ਵੱਡਾ ਉਹਦਾ ਗੱਲਾ ਸੀ, ਉਹਨਾਂ ਨੇ ਖੋਲ੍ਹਿਆ ਤੇ ਕਿੰਨੇ ਪੈਸੇ ਨਿਕਲੇ। ਤੋ ਕਹਿਣ ਤੋਂ ਭਾਵ ਪੁੰਨ ਦਾਨ ਤੋਂ ਪਰਹੇਜ਼ ਕਰਨਾ। ਇਹ ਪੁੰਨ ਜੇ ਕਿਸੇ ਦੀ ਆਪਾਂ ਹੈਲਪ ਕਰਦੇ ਹਾਂ ਨਾ, ਕਿਸੇ ਦੀ ਲੜਕੀ ਦੇ ਵਿਆਹ ਤੇ ਜਾ ਕੇ ਸ਼ਗਨ ਪਾਉਂਦੇ ਹਾਂ, ਉਹਦੀ ਹੈਲਪ ਹੁੰਦੀ ਹੈ, ਦਾਨ ਹੁੰਦਾ ਸਾਡਾ, ਪੁੰਨ ਹੁੰਦਾ। ਤੇ ਜੇ ਅਸੀਂ ਇਸ ਤੋਂ ਵੀ ਪਾਟਾ ਪਾਸਾ ਵੱਟਦੇ ਹਾਂ, ਗੁਰੂ ਜੀ ਕਹਿੰਦੇ ਇਹ ਮਨਮੁਖ ਦੀ ਨਿਸ਼ਾਨੀ ਹੈ। ਪੁੰਨ ਦਾਨ ਤਥਾ ਇਸ਼ਨਾਨ ਤੋਂ ਪਰਹੇਜ਼ ਕਰਨਾ। ਜਿਹੜੇ ਸਵੇਰੇ ਉੱਠ ਕੇ ਇਸ਼ਨਾਨ ਨਹੀਂ ਨਾ ਕਰਦੇ, ਚਲੋ ਆਪਾਂ ਇਹ ਨਹੀਂ ਕਹਿੰਦੇ, ਬਾਹਰ ਵਿਦੇਸ਼ਾਂ ਦੇ ਵਿੱਚ ਕਈ ਬੰਦੇ ਰਾਤ ਨੂੰ ਜਾਂਦੇ, ਸਵੇਰੇ ਆਉਂਦੇ ਆ ਕੰਮ ਤੇ, ਸਵੇਰੇ ਸੌਂ ਕੇ ਜਦੋਂ ਸ਼ਾਮ ਨੂੰ ਉੱਠਦੇ ਆ, ਉਹਨਾਂ ਲਈ ਉਹੀ ਸਵੇਰ ਆ। ਇੱਥੇ ਇੱਕ ਗੱਲ ਹੋਰ ਆ ਗਈ, ਕਿਉਂਕਿ ਸਮੇਂ ਇੱਥੇ ਪਤਾ ਨਹੀਂ ਕਿਹੜੇ ਵੇਲੇ ਬੰਦੇ ਨੇ ਕੰਮ ਤੇ ਜਾਣਾ ਵਿਦੇਸ਼ਾਂ 'ਚ, ਕਿਹੜੇ ਵੇਲੇ ਨਹੀਂ। ਪਰ ਇੰਡੀਆ ਦੇ ਵਿੱਚ ਜਿਨ੍ਹਾਂ ਕੋਲ ਸਮਾਂ, ਉਹਨਾਂ ਲਈ ਗੁਰੂ ਜੀ ਦੱਸਦੇ ਨੇ, ਕਹਿੰਦੇ ਜਿਹੜੇ ਇਸ਼ਨਾਨ ਨਹੀਂ ਕਰਦੇ ਸਮੇਂ ਸਿਰ ਉੱਠ ਕੇ, ਉਹ ਵੀ ਮਨਮੁਖ ਨੇ। ਅਤੇ ਉਪਜੀਵਿਕਾ ਵਾਸਤੇ, ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਝੂਠ ਬੋਲਣਾ, ਇਹ ਮਨਮੁਖ ਦੀ ਨਿਸ਼ਾਨੀ ਹੈ। ਪਰਿਵਾਰ ਨੂੰ ਪਾਲੋ ਸੱਚੀ ਸੁੱਚੀ ਕਮਾਈ ਕਰਕੇ, ਕਿਸੇ ਦਾ ਗਲ ਵੱਢ ਕੇ ਨਹੀਂ। ਤੇ ਫਿਰ ਕਹਿੰਦੇ ਇਸ ਤਰ੍ਹਾਂ ਆਪਣਾ ਇਹ ਮਨਮੁਖ ਦੇ ਲੱਛਣ ਨੇ। ਇਹ ਨਿਰਣਾ ਸੁਣ ਕੇ ਉਹਨਾਂ ਨੇ ਗੁਰਮੁਖ ਦੇ ਲੱਛਣ ਗ੍ਰਹਿਣ ਕਰਨ ਦਾ ਪ੍ਰਣ ਕਰ ਲਿਆ। ਤਿੰਨੇ ਜਾਣੇ ਕਹਿੰਦੇ, ਕੁੱਲਾ, ਭੁੱਲਾ ਅਤੇ ਭਗੀਰਥ, ਹੱਥ ਜੋੜ ਕੇ ਪੱਲਾ ਪਾ ਕੇ ਸਤਿਗੁਰਾਂ ਦੇ ਚਰਨਾਂ 'ਚ ਬੜੇ ਪਿਆਰ ਨਾਲ ਬੇਨਤੀ ਕਰਨ ਲੱਗੇ, ਮਹਾਰਾਜ ਅਸੀਂ ਪ੍ਰਣ ਕਰਦੇ ਹਾਂ ਜੋ ਤੁਸਾਂ ਨੇ ਗੁਰਮੁਖਾਂ ਦੇ ਲੱਛਣ ਦੱਸੇ ਆ, ਅਸੀਂ ਗੁਰਮੁਖਾਂ ਵਾਲਾ ਜੀਵਨ ਕੋਸ਼ਿਸ਼ ਕਰਾਂਗੇ ਇਹ ਜੀਵਨ ਬਤੀਤ ਕਰੀਏ, ਇਹ ਜੀਵਨ ਵਿੱਚ ਬਦਲਾਅ ਲਿਆਈਏ। ਤੇ ਸਤਿਗੁਰਾਂ ਨੂੰ ਮੱਥਾ ਟੇਕ ਕੇ ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਗੁਰੂ ਦੇ ਬਚਨਾਂ ਨੇ ਮਨ ਬਦਲਤਾ ਨਾ। ਜਿਹੜੀ ਗੁਰੂ ਦੀ ਬਾਣੀ ਹੈ, ਜੇ ਕੋਈ ਇਸ ਤਰ੍ਹਾਂ ਸੁਣ ਲਵੇ, ਉਸੇ ਗੁਰੂ ਅਰਜਨ ਦੇ ਬਚਨ ਨੇ। ਜੇ ਪਿਆਰ ਨਾਲ ਧਿਆਨ ਨਾਲ ਸੁਣ ਲਵੇ ਸਾਧ ਸੰਗਤ, ਤਾਂ ਆਪਣੀ ਕਲਿਆਣ ਹੋ ਜਾਂਦੀ ਹੈ, ਮਨ ਬਦਲ ਜਾਂਦਾ ਬਾਣੀ ਸੁਣ ਕੇ, ਇਹ ਬਚਨ ਸੁਣ ਕੇ। ਪਰ ਬਦਲੂ ਉਹਨਾਂ ਦਾ ਜਿਹੜਾ ਸੁਣ ਕੇ ਅਮਲ ਕਰੂ। ਇਹਨਾਂ ਨੇ ਸੁਣ ਕੇ ਗੁਰੂ ਦੇ ਬਚਨਾਂ ਤੇ ਅਮਲ ਕਰ ਲਿਆ ਤੇ ਇਹਨਾਂ ਦਾ ਜੀਵਨ ਬਦਲ ਗਿਆ। ਕਹਿਣ ਲੱਗੇ ਅੱਜ ਤੋਂ ਮਹਾਰਾਜ ਅਸੀਂ ਗੁਰਮੁਖਾਂ ਵਾਲਾ ਜੀਵਨ ਕੋਸ਼ਿਸ਼ ਕਰਾਂਗੇ, ਜੀਵਨ ਗੁਰਮੁਖਾਂ ਵਾਲਾ ਜੀਵੀਏ, ਜਿੰਨਾ ਚਿਰ ਰਹਾਂਗੇ ਕੋਸ਼ਿਸ਼ ਕਰਾਂਗੇ ਕਿ ਆਪਣੇ ਗੁਰਮੁਖਾਂ ਵਾਲੇ ਜੀਵਨ ਦੇ ਵਿੱਚ ਹੀ ਅੰਤ ਸਮੇਂ ਤੱਕ ਨਿਭਾ ਕੇ ਜਾਈਏ। ਇਹ ਪ੍ਰਣ ਕਰ ਲਿਆ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਮੱਥਾ ਟੇਕ ਕੇ ਆਪਣੇ ਕਾਰ ਵਿਹਾਰ ਵਿੱਚ ਜਾਣ ਲੱਗੇ। ਤੇ ਸਾਧ ਸੰਗਤ ਇਸੇ ਤਰ੍ਹਾਂ ਫਿਰ ਇਹਨਾਂ ਨੇ ਕਹਿੰਦੇ ਆਪਣਾ ਗੁਰੂ ਦੇ ਬਚਨਾਂ ਅਨੁਸਾਰ ਆਪਣਾ ਜੀਵਨ ਜੀਵਿਆ ਤੇ ਗੁਰਮੁਖ ਬਣ ਕੇ ਜੀਵੇ। ਤੇ ਇਸ ਲਈ ਭਾਈ ਆਪਾਂ ਵੀ ਕੋਸ਼ਿਸ਼ ਕਰੀਏ, ਇਹ ਜੋ ਗੁਰੂ ਜੀ ਦੇ ਵਚਨ ਹਨ, ਗੁਰਮੁਖਾਂ ਵਾਲਾ ਜੀਵਨ ਜਿਉਣ ਦਾ ਉਪਰਾਲਾ ਕਰੀਏ ਕਿ ਗੁਰੂ ਮਹਾਰਾਜ ਕਿਰਪਾ ਕਰਨ, ਸਾਡਾ ਜਿਹੜਾ ਜੀਵਨ ਹੈ ਖੁਸ਼ੀਆਂ ਭਰਿਆ ਬਖਸ਼ਣ, ਗੁਰਮੁਖਾਂ ਵਾਲਾ ਬਣੇ। ਜੇ ਕੋਈ ਕਿਸੇ ਦਾ ਮਾੜਾ ਕਰਦਾ ਹੈ ਨਾ ਕਰੇ, ਕਿਉਂਕਿ ਆਪਣਾ ਕਰਨਾ ਤੇ ਆਪਣਾ ਖਾਣਾ, ਆਪਣਾ ਕਰੋ ਤੇ ਖਾਓ। ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤਾਂ ਬੁਰਾ ਵੀ ਨਾ ਕਰੋ।
ਇਹੀ ਬੇਨਤੀਆਂ ਹਨ ਭਾਈ, ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਆਓ ਫਤਿਹ ਬੁਲਾਓ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।